ਅੱਜ ਆਪਾਂ ਇੱਥੇ press conference ਕਰ ਰਹੇ ਹਾਂ। ਇਹਦਾ ਮੇਨ ਸਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕੇਸ ਟਰੇਸ ਕੀਤਾ, ਜਿਹਦੇ ਚ ਮਾਨਯੋਗ, ਜਿਵੇਂ ਸਾਰਿਆਂ ਨੂੰ ਪਤਾ, ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਆਈਪੀਐਸ, ਡੀਜੀਪੀ ਪੰਜਾਬ ਦੇ ਹਦਾਇਤਾਂ ਦੇ ਅਨੁਸਾਰ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੀਆਂ ਹਦਾਇਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ। ਇਹਦਾ ਇੱਕ ਕੰਪਲੇਂਟ ਸਾਡੇ ਕੋਲ ਪਹਿਲਾਂ ਮੌਸੂਲ ਹੋਈ ਸੀ। ਡਾਕਟਰ ਇਹਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਜਿਨ੍ਹਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਿਹਦੇ 'ਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ, ਜਿਹਦੇ 'ਚ ਸਾਡੇ ਸੀਆਈਏ ਇੰਚਾਰਜ ਗੁਰਵਿੰਦਰ, ਸਦਰ ਐਸਐਚਓ ਜਸਕਰਨ ਤੇ ਸਬ ਇੰਸਪੈਕਟਰ ਮੈਡਮ ਰਵਿੰਦਰ, ਜਿਹੜੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ, ਉਹਨਾਂ ਟੀਮਾਂ ਬਣਾਈਆਂ ਗਈਆਂ, ਵੱਖ-ਵੱਖ ਟੀਮਾਂ ਬਣੀਆਂ, ਜਿਹਦੇ 'ਚ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਟੈਕਨੀਕਲ ਤੌਰ ਤੇ, ਟੈਕਨੀਕਲ ਇੰਟੈਲੀਜੈਂਸ, ਟੈਕਨੀਕਲ ਤੌਰ ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮੁਕੱਦਮਾ ਇਹ ਟਰੇਸ ਕੀਤਾ, ਜਿਹਦੇ 'ਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕੀਤਾ ਹੈ ਤੇ ਹੁਣ ਉਹਨਾਂ ਦਾ ਅੱਗੇ ਫਰਦਰ ਰਿਮਾਂਡ ਲੈ ਕੇ ਅੱਗੇ ਜਿਹੜੀ ਫਰਦਰ ਪੁੱਛਗਿੱਛ ਜੋ ਵੀ ਅੱਗੇ ਇੰਟਰੋਗੇਸ਼ਨ 'ਚ ਆਏਗਾ, ਉਹ ਤੁਹਾਡੇ ਨਾਲ ਅਸੀਂ ਦੱਸਾਂਗੇ ਜੀ। ਉਹਨਾਂ ਕੋਲ ਜਿਹੜਾ ਉਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤਾ ਸੀ, ਜਿਹਦੇ ਥਰੂ ਉਹਨਾਂ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਉਹ ਅਸੀਂ ਰਿਕਵਰ ਕਰ ਲਿਆ ਤੇ ਫਰਦਰ ਅੱਗੇ ਜਿਹੜੀ ਹੈਗੀ ਆ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਅੱਗੇ ਆਏਗਾ। ਫਿਲਹਾਲ ਅਜੇ ਤੱਕ ਇਦਾਂ ਦਾ ਕੁਝ ਨਹੀਂ ਆਇਆ, ਕਿਉਂਕਿ ਮੁੱਢਲੀ ਅਜੇ ਤਫਤੀਸ਼ ਹੈ, ਅਜੇ ਜਸਟ ਅਜੇ ਉਹਨਾਂ ਨੂੰ ਰਾਉਂਡ ਅਪ ਕਰਕੇ ਰਿਮਾਂਡ ਲੈ ਕੇ ਤੇ ਜੋ ਵੀ ਅੱਗੇ ਫਰਦਰ ਇੰਟਰੋਗੇਸ਼ਨ ਚ ਆਏਗਾ, ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਏਗਾ। ਜਿਹੜਾ ਇੱਕ ਇਹ ਦੋਸ਼ੀ ਤਰਸੇਮ ਸਿੰਘ ਸਨ of Nachhattar Singh, ਇਹ ਪਿੰਡ ਖੁੱਬਣ, ਫਾਜ਼ਿਲਕਾ ਜ਼ਿਲ੍ਹਾ ਦਾ, 29 ਸਾਲਾਂ ਦਾ ਹੈਗਾ ਹੈ। ਲਵਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ, ਇਹ ਕੁੱਤਿਆਂ ਵਾਲੀ ਦਾ muktsar sahib ਦਾ ਰਹਿਣ ਵਾਲਾ ਹੈ ਤੇ ਇਹਨਾਂ ਨੇ ਥ੍ਰੈਟ ਕਾਲ ਕੀਤੀ ਸੀ, ਐਕਸਟੋਰਸ਼ਨ ਕਾਲ ਕੀਤੀ ਸੀ, ਇਹ ਅਸੀਂ ਰਾਉਂਡ ਅਪ ਕਰ ਲਿਆ।